ਹੈਲੋ ਏਸ, ਹਾਂ ਕੀ ਆ? ਕੀ ਕਰਨਾ ਈ? ਬਾਹਰ ਆਉਣਾ ਹੈ? ਨਹੀਂ ਯਾਰ, ਫੇਰ ਤੂੰ ਅੰਦਰ ਨਹੀਂ ਜਾਂਦਾ ਗਾ, ਰਹਿਣ ਦੇ, ਟਿਕਿਆ ਰਹਿ, ਟਿਕਿਆ ਰਹਿ। ਚੱਲ ਵੀ ਗੁਰਲਾਬ ਸਿਆਂ। ਲੈ ਵੀ ਭਲਵਾਨੋ, ਆਪਾਂ ਹੁਣ ਮੋਟਰਸਾਈਕਲ ਦੀ ਸਰਵਿਸ ਕਰਨੀ ਆ ਆਪ ਹੀ। ਆ YouTube ਤੇ ਜਿੰਨੀਆਂ ਵੀਡੀਓ ਦੇਖੀਆਂ ਨਾ BMW ਦੀਆਂ, ਕਹਿਣਗੇ ਹਾਏ ਇੰਨਾ ਬਿੱਲ ਆ ਗਿਆ, 8000 ਰੁਪਈਆ ਲੱਗ ਗਿਆ, 9000 ਲੱਗ ਗਿਆ। ਇੱਕ ਤਾਂ ਆਪਣੀ ਸਮੱਸਿਆ ਹੋਰ ਆ ਵੀ ਇਹਦੀ ਸਰਵਿਸ ਹੋਣੀ ਹੈ ਚੰਡੀਗੜ੍ਹੋਂ। ਚੰਡੀਗੜ੍ਹ ਆਪਾਂ ਨੂੰ ਹੈਗਾ ਇੱਥੋਂ 200 ਕਿਲੋਮੀਟਰ। ਤਾਂ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਗਾ ਵੀ ਆਪਾਂ ਸਪੈਸ਼ਲੀ ਸਰਵਿਸ ਕਰਾਉਣ ਜਾਈਏ ਤੇ 2 ਦਿਨ ਲੱਗ ਜਾਣੇ ਉੱਥੇ। ਹੁਣ ਆਪਾਂ ਕੀ ਕੀਤਾ ਵੀ ਸਰਵਿਸ ਸੋਚਿਆ ਆਪ ਹੀ ਘਰੇ ਹੀ ਕਰ ਲੈਣੀ ਆ, ਕੋਈ ਐਡੀ ਵੱਡੀ ਗੱਲ ਨਹੀਂ ਗੀ। ਅੱਜ ਆਪਾਂ ਸਭ ਤੋਂ ਪਹਿਲਾਂ ਇਹਦੀ ਚੈਨ ਦੀ ਸਫਾਈ ਕਰਨ ਲੱਗੇ ਆ। ਪਹਿਲਾਂ ਆਪਾਂ ਚੈਨ ਕਵਰ ਖੋਲ੍ਹ ਲਿਆ, ਉਹ ਰੱਖਤਾ। ਫਿਰ ਆਪਾਂ ਡੀਜ਼ਲ ਮਾਰਿਆ। ਡੀਜ਼ਲ ਮਾਰਨ ਤੋਂ ਬਾਅਦ ਆਪਾਂ ਆਹ ਮਾਰੀ ਸਪਰੇਅ D40। ਗੁਰਲਾਬ, ਉਹ ਨਹੀਂ ਆਪਣੀ ਉਹ ਚੈਨ ਦੂਜੀ, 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 ਉਹ ਪਰਲੀ ਬਲੈਕ ਜਿਹੀ, ਆਹ ਨਾਲ ਦੀ, ਹਾਂ। ਇਹ ਤੋਂ ਬਾਅਦ ਆਪਾਂ ਆਹ ਮਾਰ ਦੇਣੀ ਆ ਚੈਨ ਲਿਊਬ, ਠੀਕ ਹੈ। ਆਹ ਚੈਨ ਲਿਊਬ ਕਰਕੇ ਹੁਣ ਆਪਾਂ ਐਨ ਚੈਨ ਨੂੰ ਜਮਾਂ ਨਵੇਂ ਵਰਗੀ ਬਣਾਤੀ ਆ। ਫਰੰਟ ਤੋਂ ਇੱਥੇ ਨਿੱਕਾ ਜਿਹਾ ਕਵਰ ਜਿਹਾ ਲੱਗਾ ਸੀ, ਉਹ ਵੀ ਖੋਲ੍ਹਤਾ। ਆਹ ਗਰਾਰੀ ਕੱਢਤੀ ਜਮਾਂ ਨਵੀਂ, ਐਂ ਲੱਗਦਾ ਵੀ ਅੱਜ ਨਵੀਂ ਹੀ ਪਾਈ ਆ ਬਸ। ਹੋਰ ਇਹਦੇ ਵਿੱਚ ਕੀ, ਅੱਜ ਆਪਾਂ ਚੈਨ ਵਾਲਾ ਕੰਮ ਸਾਰਾ ਕਰ ਦੇਣਾ। ਫਿਰ ਆਪਾਂ ਐਮਾਜ਼ੋਨ ਤੋਂ ਇਹਦਾ ਮੁਗਲੈਲ ਮੰਗਾ ਲਿਆ ਹੈਗਾ, ਉਹ 2 ਲੀਟਰ ਆਇਆ ਆਪਾਂ ਨੂੰ 1540 ਰੁਪਈਆਂ ਦਾ। ਇੱਕ ਹੋਰ ਸਾਈਟ ਤੋਂ ਆਪਾਂ ਇਹਦਾ ਮੁਗਲੈਲ ਫਿਲਟਰ ਮੰਗਾਇਆ, ਉਹ ਆ ਜਾਊਗਾ ਇੱਕ ਦੋ ਦਿਨਾਂ ਤੱਕ। ਉਦੋਂ ਬਾਅਦ ਫਿਰ ਆਪਾਂ ਉਹ ਵੀ ਕਰਾਂਗੇ, ਦਿਖਾਵਾਂਗੇ ਤੁਹਾਨੂੰ ਵੀ ਜੇ ਆਪਾਂ ਘਰੇ ਹੀ ਸਾਰਾ ਕੁਝ ਕਰ ਲੈਂਦੇ ਤੇ ਕਿੰਨਾ ਖਰਚਾ ਆਉਂਦਾ ਟੋਟਲ। ਤੇ ਐਵੇਂ ਜਿਹੜੀ ਵੱਡੀਆਂ ਵੱਡੀਆਂ ਵੀਡੀਓ ਪਾ ਪਾ ਲੋਕਾਂ ਨੂੰ ਡਰਾਈ ਜਾਂਦੇ, 8000 ਦਾ ਬਿੱਲ ਬਣ ਗਿਆ, 9000 ਦਾ ਬਿੱਲ ਬਣ ਗਿਆ। ਉਹ ਸਾਰਾ ਹੁਣ ਆਪਾਂ ਮੇਰੇ ਹਿਸਾਬ ਨਾਲ 1540 ਦਾ ਮੁਗਲੈਲ ਹੈ, 550 ਦਾ ਫਿਲਟਰ ਹੈ। ਏਅਰ ਫਿਲਟਰ ਨੂੰ ਤਾਂ ਆਪਾਂ ਸਾਫ਼ ਹੀ ਕਰ ਦੇਣਾ ਹੈ। 1500 ਤੇ 2000, ਤੇ ਬਸ 2000 2200 ਚ ਆਪਣੀ ਸਰਵਿਸ ਹੋ ਜਾਣੀ। ਹੋਰ ਤੇ ਕੋਈ ਮਸ਼ੀਨਰੀ ਵੱਡੀ ਹੈ ਹੀ ਨਹੀਂ, ਬਸ ਚੈਨ ਹੈ, ਮੁਗਲੈਲ ਹੈ ਤੇ ਫਿਲਟਰ ਹੈ ਬਸ। ਇਹ ਆਪਾਂ ਸਾਰਾ ਕੁਝ ਕਰ ਦੇਣਾ ਓਕੇ। ਚੱਲ ਗੁਰਲਾਬ ਸਿਆਂ, ਹੁਣ ਆਪਾਂ ਕੱਸੀਏ ਸਮਾਨ ਸਾਰਾ, ਹਨਾ। ਇੱਕ ਨਾ ਜਿਹੜੇ ਆਪਣਾ ਜਿੰਨੇ ਮੋਟਰਸਾਈਕਲਾਂ ਦਾ ਇੱਕ ਹੀ ਲੀਵਰ ਹੁੰਦਾ ਨਾ, ਇਹਨਾਂ ਦਾ ਪਹਿਲਾ ਗੇਅਰ ਤਾਂ ਲੱਗਦਾ ਠਾਹ ਨੂੰ ਤੇ ਬਾਕੀ ਸਾਰੇ ਗੇਅਰ ਲੱਗਦੇ ਆ ਤਾਂਹ ਨੂੰ। ਜੇ ਆਪਾਂ ਇਹਦਾ ਲੈਵਲ ਦੇਖੀਏ ਨਾ, ਆਹ ਲੀਵਰ ਜਿੱਥੇ ਪੈਰ ਰੱਖਦੇ ਆ ਉਹਦੇ ਨਾਲੋਂ ਨੀਵਾਂ ਹੁੰਦਾ ਹੈ, ਜਿਹਦੇ ਕਰਕੇ ਆਪਾਂ ਨੂੰ ਸਮੱਸਿਆ ਆਉਂਦੀ ਹੈ ਇਹਦੇ ਹੇਠਾਂ ਪੈਰ ਫਸਾਉਣ ਦੀ, ਕਿਉਂਕਿ ਬੂਟ ਪਾਏ ਹੁੰਦੇ ਆ। ਹੁਣ ਆਪਾਂ ਇਹਦੀ ਜਿਹੜੀ ਸੈਟਿੰਗ ਦਿੱਤੀ ਇਹਨਾਂ ਨੇ, ਆਹ ਚੀਜ਼ ਤੋਂ ਆਪਾਂ ਸੈੱਟ ਕਰਕੇ ਨਾ ਆਹ ਲੀਵਰ ਨੂੰ ਉੱਚਾ ਵੀ ਕਰ ਸਕਦੇ ਆ। ਗੁਰਲਾਬ, ਮਿਣ ਮਾੜਾ ਜਿਹਾ ਕਿੰਨਾ ਯਾਰ ਇਹ। ਆਪਾਂ ਵੇਹਣੇ ਮਿਣ ਕਿੰਨਾ ਹੁਣ, 10 ਇੰਚ ਲਾ ਲਾ, ਹਨਾ? 11?
11।
11 ਹੈ, ਓਕੇ। ਹੁਣ ਉਹ ਨਟ ਢਿੱਲੇ ਕਰ ਆਪਣੇ ਦੋ। ਐਂ ਕਰ, ਹੁਣ ਜਿਹੜੇ ਆਹ ਵੀ ਨਟ ਢਿੱਲਾ ਕਰ ਲਾ ਤੇ ਆਹ ਵੀ ਨਟ ਢਿੱਲਾ ਕਰ ਲਾ, ਦੋਵੇਂ ਨਟ ਢਿੱਲੇ ਕਰਨੇ ਆ। ਤੇ ਬਾਕੀ ਤੈਨੂੰ ਮੈਂ ਗਾਂਹ ਦੱਸਦਾ। ਇਹ ਸਾਰੇ ਕੰਮ ਆਪਾਂ ਆਪ ਹੀ ਕਰ ਲਿਆ ਕਰਨੇ ਆ। ਜਿੰਨਾ ਤੇਲ ਆਪਣਾ ਚੰਡੀਗੜ੍ਹ ਜਾਣ ਤੇ ਮੱਚਣਾ ਨਾ, ਓਨੇ ਚ ਤਾਂ ਆਪਾਂ ਸਰਵਿਸ ਹੀ ਕਰ ਲੈਣੀ ਹੈ। ਤਾਂਹ ਨੂੰ ਖੁੱਲੂਗਾ ਬੁੱਲੇ, ਤਾਂਹ ਨੂੰ, ਤਾਂਹ ਨੂੰ, ਤਾਂਹ ਨੂੰ ਖੋਲ, ਹਾਂ।
ਕੱਸਿਆ ਜਾਣਾ ਯਾਰ ਮੇਰੇ ਹਿਸਾਬ ਨਾਲ।
ਇੱਕ ਨਾ ਜਿਹੜਾ ਇਹ ਮੋਟਰਸਾਈਕਲ ਆ BMW, ਇਹਦਾ ਸੈਂਟਰ ਸਟੈਂਡ ਨਾਲ ਨਹੀਂ ਆਉਂਦਾ, ਨਾ ਹੀ ਏਜੰਸੀ ਚੋਂ ਮਿਲਦਾ ਹੈ। ਤੇ ਜੇ ਆਪਾਂ ਆਨਲਾਈਨ ਮੰਗਾਉਂਦੇ ਆ, 5000 5500 ਦਾ ਮਿਲਦਾ ਹੈ। ਤੇ ਆਪਾਂ ਇੱਕ ਆਹ ਮੰਗਾ ਲਿਆ ਐਮਾਜ਼ੋਨ ਤੋਂ, ਇਹ ਆਇਆ 1150 ਦਾ। ਮੇਨ ਮਕਸਦ ਆਪਣਾ ਆਹ ਹੀ ਹੈ ਨਾ, ਕੋਈ ਚੈਨ ਕੱਸਣੀ ਹੋਵੇ, ਚੈਨ ਸਾਫ਼ ਕਰਨੀ ਹੈ, ਕੋਈ ਪੈਂਚਰ ਲਾਉਣਾ ਹੈ, ਤੇ ਬਸ ਆਹ ਮਿੰਟਾਂ 'ਚ ਹੀ ਲੱਗ ਜਾਂਦਾ, ਬਾਹਰ ਨੂੰ ਖਿੱਚ ਲਓ, ਨਿਕਲ ਜਾਂਦਾ ਹੈ। ਇਹ ਵੀ ਵਧੀਆ ਚੀਜ਼ ਹੈ, ਨਾਲੇ ਪੈਸੇ ਘੱਟ ਲੱਗਦੇ ਆ ਤੇ ਕੰਮ ਇਹ ਪੂਰਾ ਕਰਦਾ ਹੈ। ਲੈ ਵੀ ਗੁਰਲਾਬ ਸਿਆਂ, ਇੱਧਰ ਹੁਣ ਖੁੱਲ੍ਹਦੇ ਨਟ ਆਪਣੇ। ਹੁਣ ਆਪਾਂ ਆਹ ਲੀਵਰ ਨੂੰ ਤਾਂਹ ਨੂੰ ਕਰਨਾ ਹੈ, ਉਹਦੇ ਵਾਸਤੇ ਆਪਾਂ ਨੂੰ ਉੱਪਰਲੇ ਤਿੰਨ ਨਟ ਵੀ ਖੋਲ੍ਹਣੇ ਪੈਣੇ ਆ। ਇਹ ਤਿੰਨੇ ਨਟ ਖੋਲ੍ਹ ਕੇ ਫੇਰ ਆਪਾਂ ਅਗਲੀ ਸੈਟਿੰਗ ਕਰਕੇ ਚੈੱਕ ਕਰਦੇ ਆ ਆਪਾਂ ਇਹਨੂੰ। ਲੈ ਆਪਾਂ ਦੋਵੇਂ ਨਟ ਜਿਹੜੇ ਨਾ, ਆਹ ਵੀ ਨਟ ਢਿੱਲਾ ਕਰ ਲਿਆ ਆਪਾਂ, ਆਹ ਵੀ ਕਰ ਲਿਆ। ਸੈਂਟਰ ਵਾਲੇ ਨੂੰ ਜਮਾਂ ਨਹੀਂ ਛੇੜਨਾ ਹੁੰਦਾ, ਇਸ ਤੋਂ ਆਪਾਂ ਘੁਮਾਉਣਾ ਹੈ। ਹੁਣ ਇੱਥੋਂ ਵੇਖ ਗੁਰਲਾਬ ਕਿੰਨੇ ਇੰਚ ਹੈ ਇਹ? ਇਹ ਲੀਵਰ ਤੇ 11 ਇੰਚ ਆ ਨਾ? 11। ਠੀਕ ਹੈ, ਹੁਣ ਆਹ ਨਟ ਕੱਸ।
ਕਿਹੜਾ?
ਆਹ ਇਹਨੂੰ ਕੱਸ ਹੁਣ, ਆਹ ਨਟ ਨੂੰ ਘੁਮਾ, ਆਹ ਲੀਵਰ ਆਏਂ ਆਵੇ, ਆਏਂ, ਆਹ ਚੀਜ਼ ਆਏਂ ਕਰੀ ਚੱਲ, ਕਰ, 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 ਕਰ। ਆਹ ਵੇਖ ਨਾ।
ਸਮਝ ਗਿਆ ਮੈਂ।
ਸਮਝ ਗਿਆ? ਦੇਖ ਕਰਕੇ ਕਰਾਂ। ਹੁਣ ਦੇਖ, ਨਾਲ ਉਹ ਵੀ ਲਾ ਲਾ ਫੀਤਾ, ਉਹ ਫੀਤਾ ਲਾ ਥੱਲੇ, ਪਤਾ ਲੱਗੇ ਵੀ ਤਾਂਹ ਨੂੰ ਹੁੰਦਾ ਕਿ ਠਾਂਹ ਨੂੰ ਹੋਈ ਜਾਂਦਾ। ਆਪਣਾ 11 ਸੀ ਨਾ?
ਤਾਂਹ ਨੂੰ ਹੁੰਦਾ ਜਾਂਦਾ।
ਉੱਚਾ ਹੋ ਗਿਆ ਨਾ? ਹਾਂ। ਹੋਰ ਕਰ ਦੇ, ਹੋਰ ਕਰ ਦੇ। ਐਂ ਵਿਚਾਲੇ ਨਟ ਨੂੰ ਘੁਮਾਈ ਚੱਲ, ਘੁਮਾਈ ਚੱਲ, ਹਾਂ। ਉੱਚਾ ਹੋਈ ਜਾਂਦਾ?
12 ਤੇ ਆ ਗਿਆ।
12 ਹੋ ਗਿਆ, 11 ਤੋਂ।
1 ਫੁੱਟ ਹੋ ਗਿਆ ਪੂਰਾ।
ਹੋਰ ਕਰ ਦੇ ਮਾੜਾ ਜਿਹਾ, ਕੋਈ ਨਾ। ਬਸ।
ਬਹੁਤ ਆ।
ਇਹਦੇ ਬਰਾਬਰ ਆ ਗਿਆ? ਹਾਂ, ਤਾਂ ਬਹੁਤ ਉੱਚਾ ਹੋ ਗਿਆ ਇਹਦੇ ਨਾਲੋਂ। ਬਸ ਸੈੱਟ ਹੈ। ਆਹ ਜਿਹੜਾ ਸਾਰਾ ਦਿੱਤਾ ਨਾ, ਇਹ ਇੱਕ ਸਿਰਫ ਇਹਦੀ ਲੀਵਰ ਦੀ ਸੈਟਿੰਗ ਵਾਸਤੇ ਹੀ ਹੈ ਵੀ ਕਿੰਨਾ ਇਹਨੂੰ ਉੱਪਰ ਕਰਨਾ, ਨੀਚੇ ਕਰਨਾ। ਹੁਣ ਆਪਾਂ ਕਰ ਲਿਆ, ਬਸ ਹੁਣ ਆਹ ਦੋਵੇਂ ਨਟ ਆਪਾਂ ਇੱਥੋਂ ਕੱਸ ਦੇਣੇ ਆ ਤੇ ਹੁਣ ਆਪਾਂ ਨੂੰ ਗੇਅਰ ਲਾਉਣ ਚ ਹੋ ਜਾਊਗਾ ਸੌਖਾ। ਆ ਲੈ, ਆਹ ਨਟ ਗੁਰਲਾਬ ਟਾਈਟ ਕਰ ਦੇ, ਆਹ ਵੀ ਟਾਈਟ ਕਰ ਦੇ ਨਟ, ਆਹ ਵੀ ਕਰ ਦੇ। ਆਹ ਤਿੰਨ ਨਟ ਆਪਾਂ ਨੇ ਖੋਲ੍ਹਣੇ ਪਏ ਸੀ ਇੱਥੋਂ, ਇਹ ਕੱਸ ਦੇਣੇ ਆਪਾਂ। ਤੇ ਲੀਵਰ ਆਪਣਾ ਹੋ ਗਿਆ ਉੱਚਾ, ਹੁਣ ਥੱਲੇ ਬੂਟ ਪਾਊਗਾ ਆਰਾਮ ਨਾਲ, ਨਹੀਂ ਤਾਂ ਅੱਗੇ ਗੇਅਰ ਲਾਉਣਾ ਹੀ ਬੜਾ ਔਖਾ ਲੱਗਦਾ ਸੀ ਯਾਰ। ਲੈ ਹਾਂ, ਹੁਣ ਤਿੰਨੇ ਨਟ ਆਪਾਂ ਕੱਸ ਦੇਣੇ ਆ। ਫੇਰ ਆਪਾਂ ਇੱਥੇ ਇੱਕ ਆਪਾਂ ਖੋਲ੍ਹਿਆ ਪਲਾਸਟਿਕ ਦਾ ਕਵਰ ਜਿਹਾ, ਉਹ ਕੱਸ ਦੇਣਾ। ਚੈਨ ਆਪਣੀ ਬਿਲਕੁਲ ਸਾਫ਼ ਹੈ। ਇੰਨੀ ਸਫਾਈ ਤਾਂ ਮੈਨੂੰ ਲੱਗਦਾ ਏਜੰਸੀ ਵਾਲੇ ਵੀ ਨਹੀਂ ਕਰਦੇ ਹੋਣੇ ਯਾਰ, ਜਿੰਨੀ ਆਪਾਂ ਕਰਤੀ। ਉਹ ਵੇ ਕਿੰਨੀ ਥੱਲੇ ਤੇ ਕੱਢਿਆ ਤੇਲ ਜਿਹਾ ਕਾਲਸ ਜਿਹੀ ਥੱਲੋਂ, ਐ ਚਮਕਦੀ ਕਿ ਨਹੀਂ, ਨਵੀਂ ਨਵੀਂ ਲੱਗਦੀ ਐ। ਹੁਣ ਆਊਗਾ ਨਜ਼ਾਰਾ।
ਨਟ ਕਿੱਧਰ ਗਿਆ ਕਪੂਤਨੀ ਦਾ?
15 ਨਟ, ਨਟ ਇੱਥੇ ਹੀ ਪਏ ਆ। ਆਪਾਂ ਨੂੰ ਬਸ ਇੱਕ ਨਟਾਂ ਵਾਲਾ ਡੱਬਾ ਲਾਉਣਾ ਪੈਣਾ ਹੈ ਵੀ ਨਟ ਸਾਂਭ ਕੇ ਰੱਖੀਏ।
ਵਿੱਚ।
ਆਵੇਂ ਵਿੱਚ ਹੀ ਪਿਆ ਹੈ।
ਤੇ ਖੜਾ ਹੈ।
ਓਏ, ਆ ਵੀ ਵਿੱਚੇ ਪਾਉਣਾ ਨਾਲ ਕਵਰ ਵੀ, ਦੁਬਾਰਾ ਖੋਲ੍ਹ ਕੇ ਕੱਸ। ਆਏਂ ਆ, ਬਸ ਥੋੜਾ ਥੋੜਾ ਫਰਕ ਰਹਿ ਜਾਂਦਾ ਆ। ਨਟ ਦੋਵੇਂ ਕੱਢ।
ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਨੂੰ ਕਿਤੇ ਖੋਲ੍ਹਣਾ ਪਿਆ ਫੇਰ ਨਹੀਂ ਆਪਾਂ ਨੂੰ ਕੋਈ ਡਿੱਕਾ ਪੈਂਦਾ, ਪਹਿਲੀ ਵਾਰ ਆਈਂ ਹੁੰਦਾ ਹੁੰਦਾ।
ਮੇਰਾ ਜ਼ੋਰ ਲੱਗ ਗਿਆ।
ਆਹ ਇਹਦੇ ਕਵਰ ਦੇ ਵਿੱਚ ਦੀ ਪਾ ਕੇ ਨਟ ਨਾ।
ਆਈਂ ਸੀ ਨਾ।
ਨਾ, ਸਾਲ ਵੇਖ ਕਿਤੇ, ਹਾਂ, ਆਹ ਬਿਲਕੁਲ, ਬਿਲਕੁਲ ਇਵੇਂ ਹੀ ਆ। ਪਹਿਲਾਂ ਉਹਨੂੰ ਕਵਰ ਨੂੰ ਨਾਲ ਨਟ ਪਾ ਕਵਰ ਵਿੱਚ ਦੀ ਯਾਰ। ਮੈਂ ਕਰਾਂ ਕੁਛ ਤੈਨੂੰ? ਦੁਕਾਨ ਕਰਾ ਦੇਣੀ ਹੈ, BMW ਦੀ ਸਰਵਿਸ ਕਰਾਉਣ ਲਈ ਮਿਲੋ।
ਨਹੀਂ, ਮੈਂ ਨਹੀਂ ਪੰਗਾ ਲੈਣਾ ਜਾਂ ਕੋਈ ਵੀ।
ਤੰਦਰਾ ਏਜੰਸੀ ਵਾਲੇ 8000 ਲੈਂਦੇ, ਆਪਾਂ 4000 ਹੀ ਲਈ ਚੱਲ ਗਏ, ਤਾਂ ਵੀ ਫਾਇਦਾ ਹੀ ਆਪਾਂ ਨੂੰ, 2000 ਦਾ ਸਮਾਨ ਪੈਣਾ।
ਅਗਲੇ ਦੇ ਕੰਮ ਕਰਕੇ ਜੇ ਕਿਲੋ ਨਟ ਵਧ ਕੇ ਕੋਈ ਤਾਂ ਆਪਾਂ ਨੂੰ ਕਹਿਣਾ ਬਾਈ ਨਟ ਵਧਾ ਦੇ ਤੂੰ ਸਾਡੇ।
ਨਟ ਕੋਈ ਨਟ ਆਪਾਂ ਜੇਬ 'ਚ ਪਾ ਲਿਆ ਕਰ। ਆਵੇ ਪਏ ਨਟ, ਇੱਧਰ ਪਏ ਆ ਪਏ।
ਕੀ ਲੱਭ ਰਿਹਾ ਮੈਂ।
ਉਹ ਨਟ ਤਾਂ ਪਾ ਪਹਿਲਾਂ ਤਿੰਨੇ, ਫੇਰ ਨਟ ਐਡ ਕਰੀਂ, ਪਹਿਲਾਂ ਤਿੰਨੇ ਨਟ ਪਾ।
ਉਹੀ ਐਲ ਕੀ ਮਾੜਾ ਜਿਹਾ ਨਟ ਤਾਂ ਗਾਂਹ ਹੋਣਾ।
ਆ ਪਈ ਐਲ ਕੀ ਹਾਲ ਹੈ, ਆ ਫੜ। ਕੱਸ ਦੇ, ਕੱਸ ਦੇ, ਬਣ ਗਿਆ ਮਿਸਤਰੀ ਯਾਰ ਤੂੰ ਵੀ, ਗੱਲ ਬਣ ਗਈ ਤੇਰੀ ਪੂਰੀ। ਸ਼ਾਬਾਸ਼ ਏ, ਸ਼ਾਬਾਸ਼ ਏ। ਹਾਂ, ਕੀ ਹੋ ਗਿਆ?
ਉਹ ਐਲ ਕੀ ਪਾ ਕੇ ਲੱਗਣਗੇ, ਐ ਨਹੀਂ।
ਓਕੇ, ਓਕੇ, ਪਾ, ਐਲ ਕੀ ਪਾ ਦੇ ਵਿੱਚ ਹੀ ਕਰਾ।
ਬਾਹਲੀ ਟਾਈਟ ਕਰਤੀ ਯਾਰ।
ਹਾਂ, ਸ਼ਾਬਾਸ਼। ਦੂਜੇ ਨਟ ਵੀ ਪਾ ਲਾ ਨਾਲ ਕੇਰਾਂ ਨਾ, ਸਾਰੇ।
ਇੱਕ ਮਿੰਟ, ਇਹਦੀਆਂ ਦੋ ਚੂੜੀਆਂ ਲੱਗ ਜਾਣ ਨਾ, ਮੈਨੂੰ ਇਹ ਲੱਗਣ ਨਹੀਂ ਲੱਗਦਾ।
ਕੀ ਗੱਲ, ਨਟ ਦੂਜੇ ਹੋਰ ਤਾਂ ਨਹੀਂ ਪਾਈ ਬੈਠਾ ਕੋਈ?
ਨਹੀਂ ਨਹੀਂ, ਇਹੀ ਲੱਗਣੇ ਆ ਤਿੰਨੇ, ਇਹੀ ਖੋਲ੍ਹੇ ਆਪਾਂ, ਇਹੀ ਖੋਲ੍ਹੇ, ਇਹੀ ਲੱਗਣਗੇ।
ਲੈ ਵੀ ਆਹ ਸੀਗਾ ਮੂਹਰਲੀ ਗਰਾਰੀ ਨੂੰ ਕਵਰ ਕਰਨ ਵਾਲਾ ਕਵਰ ਜਿਹਾ, ਇਹ ਵੀ ਆਪਾਂ ਜਮਾਂ ਐਨ ਕਰਤਾ ਸਾਫ਼। ਤੇ ਆਹ ਤਿੰਨ ਨਟ ਲੱਗਣੇ ਇਹਦੇ, ਇੱਕ ਆਹ ਤੇ ਇੱਕ ਆਹ, ਇੱਕ ਆਹ ਥੱਲੇ ਆ ਥੋੜ੍ਹਾ ਜਿਹਾ, ਇਹ ਛੇਤੀ ਦਿਸਦਾ ਨਹੀਂ ਗਾ, ਪਰ ਜੇ ਧਿਆਨ ਨਾਲ ਵੇਖੀਏ ਤੇ ਦਿਸ ਜਾਂਦਾ ਹੈ। ਇਹ ਵੀ ਕੱਸ ਦੇ ਥੱਲੇ। ਹਾਂ, ਠੀਕ ਆ। ਲੈ ਵੀ, ਹੁਣ ਆਪਾਂ ਕਵਰ ਕੱਸਣ ਤੋਂ ਪਹਿਲਾਂ ਹੀ ਚੈਨ ਨੂੰ ਸਵਾਰ ਕੇ ਲਿਊਬ ਕਰ ਦੇਣਾ ਐਨ ਵਧੀਆ। ਉਹ ਬਾਅਦ ਵਿੱਚ ਕਈ ਵਾਰੀ ਸਹੀ ਵੀ ਨਹੀਂ ਵੱਜਦੀ। ਬਸ ਠੀਕ ਹੈ ਫਿਰ ਲਾ, ਓਕੇ ਆ ਕੰਮ ਜਮਾਂ। ਬਣ ਗਈ ਨਾ ਗੱਲ ਪੂਰੀ? ਐਂ ਲੱਗਦਾ ਵੀ ਚੈਨ ਨਵੀਂ ਪਾਤੀ ਆ, ਹੁਣ ਨਹੀਂ ਆਵਾਜ਼ ਆਉਂਦੀ ਕੋਈ ਕਿਸੇ ਪਾਸਿਓਂ। ਬਸ ਠੀਕ, ਹੁਣ ਆਪਾਂ ਇਹਦਾ ਕਵਰ ਕੱਸ ਦਈਏ, ਚੈਨ ਵਾਲਾ ਕੰਮ ਆਪਣਾ ਓਕੇ ਹੋ ਗਿਆ। ਲੈ ਵੀ, ਚੈਨ ਲਿਊਬ ਕਰਕੇ ਕਵਰ ਕੁਵਰ ਕੱਸਤਾ, ਆਹ ਆਪਣਾ ਕੰਮ ਜਮਾਂ ਓਕੇ ਹੋ ਗਿਆ। ਹੁਣ ਆਪਾਂ ਇਹਦਾ ਮੁਗਲੈਲ ਚੇਂਜ ਕਰਾਂਗੇ ਤੇ ਮੁਗਲੈਲ ਫਿਲਟਰ, ਤੇ ਫਿਲਟਰ ਦੀ ਆਪਾਂ ਵੇਟ ਕਰਦੇ ਪਏ ਆਂ, ਉਹ ਕੱਲ੍ਹ ਨੂੰ ਆ ਜਾਊਗਾ ਲੈਣ। ਆਹ ਸਟੈਂਡ ਤਾਂ ਕੱਢ ਗਈ ਆਪਣਾ। ਲੈ ਵੀ ਆਹ ਸਟੈਂਡ ਕੱਢ ਕੇ ਦਿਖਾ ਕਿਵੇਂ ਨਿਕਲਦਾ ਬਈ। ਓ ਬੱਲੇ, ਆਹ ਸਟੈਂਡ ਆਪਣਾ ਨਿੱਕਾ ਜਿਹਾ। ਆਹ ਗਰਲਾ ਕਰੀ ਕਮਾਂਦੇ ਨੂੰ।
ਇਹ ਐਂ ਬਣ ਕੇ ਐਂ ਪੈ ਜਾਂਦਾ। ਆਹ ਇਹਦਾ ਬੈਗ ਜਿਹਾ ਲੈ, ਇਹਦੇ ਚ ਪਾ ਦੇਣਾ ਆਪਾਂ। ਇਹ ਬਹੁਤ ਵਧੀਆ ਚੀਜ਼ ਹੈ ਯਾਰ, ਨਾਲੇ ਸਸਤਾ ਹੈ, ਕੋਲੇ ਰੱਖੋ ਵਧੀਆ। ਬਾਕੀ ਕੰਮ ਆਪਾਂ ਕੱਲ੍ਹ ਨੂੰ ਕਰਦੇ ਹਾਂ ਹੁਣ। ਲੈ ਆਪਣਾ ਸਰਵਿਸ ਵਾਲਾ ਸਾਰਾ ਸਮਾਨ ਆਪਾਂ ਇਕੱਠਾ ਕਰ ਲਿਆ। ਆਹ ਆਪਾਂ ਐਮਾਜ਼ੋਨ ਤੋਂ ਮੰਗਾ ਲਿਆ ਮੋਟਲ ਦਾ G4T 7100 1040 ਦਾ ਮੁਗਲੈਲ 2 ਲੀਟਰ ਪੈਣਾ ਤੇ ਇਹਦੇ ਵਿੱਚ 1.7 ਹੀ ਆ। ਇਹ ਆਪਾਂ ਨੂੰ ਆ ਗਿਆ 1540 ਦਾ। ਆਹ ਆਪਾਂ ਲਿਆਂਦਾ ਏਅਰ ਫਿਲਟਰ, ਇਹ ਆਇਆ ਆਪਣਾ TVS ਦੀ ਏਜੰਸੀ ਤੋਂ ਲਿਆਂਦਾ 400 ਰੁਪਈਏ ਦਾ। ਇਹ BMW ਦਾ ਤੇ TVS ਦਾ ਜਿਹੜਾ ਆਉਂਦਾ 310 RR, ਦੋਵਾਂ ਦੇ ਸੇਮ ਹੀ ਆ, ਇੱਕੋ ਹੀ ਪੈਂਦਾ। ਆਹ ਆ ਗਿਆ ਇਹਦਾ ਮੁਗਲੈਲ ਫਿਲਟਰ, ਇਹ ਵੀ ਆਪਾਂ ਆਨਲਾਈਨ ਮੰਗਾਇਆ ਸੀਗਾ। ਇਹ ਆਪਾਂ ਨੂੰ ਆਇਆ 550 ਦਾ। 550 ਤੇ 1500, 2050 ਤੇ 4, 2450 ਦਾ ਸਮਾਨ ਆਇਆ। 2450 ਨਾਲ ਆਪਾਂ ਘਰੇ ਹੀ ਸਰਵਿਸ ਕਰ ਲੈਣੀ ਆ, ਜਿਹੜੀ ਏਜੰਸੀ ਦੇ ਵਿੱਚ 7-8 ਹਜ਼ਾਰ ਰੁਪਈਏ ਦੀ ਕਰਦੇ ਆ। ਕਰਦੇ ਆ ਸ਼ੁਰੂ ਫਿਰ ਆਪਾਂ ਹੁਣ ਇਹਨੂੰ। ਇਹਦਾ ਏਅਰ ਫਿਲਟਰ ਨਾ ਇੱਥੇ ਹੁੰਦਾ ਟੈਂਕੀ ਦੇ ਥੱਲੇ। ਏਅਰ ਫਿਲਟਰ ਬਦਲਣਾ ਤਾਂ ਸੌਖਾ ਹੀ ਹੈ, ਪਰ ਆਹ ਜਿਹੜਾ ਉੱਪਰ ਟੈਂਕੀ ਦੇ ਉੱਪਰ ਕਵਰ ਜਿਹਾ ਲੱਗਾ, ਇਹਦੇ ਨਟ ਬਹੁਤ ਹੈ। ਹਾਂ, 10-15 ਖੋਲ੍ਹਣੇ ਸਕਰੂ ਜੀ ਆਪਾਂ, ਤੇ ਉਦੋਂ ਪਹਿਲਾਂ ਆਪਾਂ ਨੂੰ ਆਹ ਕ੍ਰੈਸ਼ ਗਾਰਡ ਵੀ ਖੋਲ੍ਹਣਾ ਪੈਣਾ, ਕਿਉਂਕਿ ਇਹਦੇ ਬਿਨਾਂ ਫਿਰ ਆਹ ਫਰ ਜੇ ਨਹੀਂ ਬਾਹਰ ਨੂੰ ਆਉਣੇਗੇ। ਪਹਿਲਾਂ ਆਪਾਂ ਆਹ ਨਟ ਢਿੱਲੇ ਕਰਦੇ ਆਂ। ਚੱਲ ਵੀ ਗੁਰਲਾਬ ਸਿਆਂ, ਅੱਜ ਬਣ ਗਏ ਮਿਸਤਰੀ ਆਪਾਂ ਆਪ ਹੀ। 8000 ਵਾਲੀ ਸਰਵਿਸ ਘਰੇ ਹੀ ਕਰ ਗਏ ਆਪਾਂ, 2400-2500 ਚ ਕਰ ਦੇਣੀ ਆ। ਇੱਕ ਮਿੰਟ। ਆ ਇੰਨੇ ਕੁ ਟਾਪੇ ਦੇ ਤਿੰਨ ਨਟ ਸੀਗੇ, ਇੱਕ ਆ ਸਾਹਮਣੇ, ਇੱਕ ਇੱਥੇ ਤੇ ਇੱਕ ਇਹਦੇ ਸੀਗਾ ਅੰਦਰਲੇ ਪਾਸੇ। ਤਿੰਨ ਨਟ ਖੋਲ੍ਹ ਕੇ ਹਜੇ ਆਪਾਂ ਟਾਪਾ ਜਿਹਾ ਹੀ ਲਾਹੁਣਾ ਕੱਲਾ। ਜੇ ਨਾ ਪਤਾ ਲੱਗਾ ਬਾਅਦ ਚ ਵੀਡੀਓ ਵੇਖ ਕੇ ਕੱਸ ਤਾਂ ਲਵਾਂਗੇ ਨਾ, ਕਿੱਥੋਂ ਕਿੱਥੋਂ ਕੀ ਕੀ ਖੋਲ੍ਹਿਆ ਸੀਗਾ। ਚੱਲ ਲਾਹ ਇਹਨੂੰ।
ਮੇਰੇ ਹਿਸਾਬ ਨਾਲ।
ਲੈ ਵੀ ਚਾਰ ਨਟ ਖੋਲ੍ਹ ਕੇ ਆਹ ਟਾਪਾ ਇਹਦਾ ਆਪਾਂ ਖੋਲ੍ਹ ਲਿਆ। ਨਟ ਬਹੁਤ ਹੈ ਇਹਦੇ ਹਜੇ ਵੀ, ਇੱਕ, ਦੋ, ਤਿੰਨ, ਚਾਰ, 10, 15 ਨਟ ਹਜੇ ਆਪਾਂ ਹੋਰ ਖੋਲ੍ਹਣੇ ਆ, ਫਿਰ ਆਪਣਾ ਇਹ ਸਾਰਾ ਕੁਝ ਕੰਪਲੀਟ ਹੋ ਜਾਊਗਾ। ਲੈ ਵੀ ਇਹਦੇ ਵੀ ਚਾਰੇ ਨਟ ਖੁੱਲ੍ਹ ਗਏ। ਦੂਜੇ ਪਾਸੇ ਵਾਲਾ ਆਪਾਂ ਵੀ ਲਾਹ ਤੀ ਰਬੜ ਜੀ, ਲਾਹ ਦੇ, ਲਾਹ ਦੇ, ਲਾਹ ਦੇ, ਲਾਹ ਦੇ। ਹਾਂ, ਆਹ ਪਾਸਾ ਵੀ ਖੁੱਲ੍ਹ ਗਿਆ ਤੇ ਇਧਰੋਂ ਵੀ ਖੁੱਲ੍ਹ ਗਿਆ, ਹਨਾ। ਹੁਣ ਆਪਾਂ ਆਹ ਖੁੱਲ੍ਹ ਗਏ ਸਾਰੇ, ਆਹ ਬੋਲਟ ਖੋਲ੍ਹਣੇ ਆਪਾਂ, ਆਹ ਉੱਪਰਲੇ ਤੇ ਆਹ ਇਧਰੋਂ, ਫਿਰ ਆਪਣਾ ਆਹ ਸਾਰਾ ਲਹਿ ਜਾਊਗਾ ਉੱਤੋਂ, ਠੀਕ ਹੈ। ਲੈ ਫੜਾ ਲੱਗੀ ਮੈਨੂੰ ਕਰਾਂ, ਮੈਂ ਲਾਵਾਂ। ਸਾਰੇ ਆਪਾਂ ਇਹਦੇ ਨਟ ਕਾਬਲੇ ਖੋਲ੍ਹ ਲਏ ਆ, ਬਾਹਲੇ ਨਟ ਦਿੱਤੇ ਸੀਗੇ। ਚੱਲ ਵੀ ਗੁਰਲਾਬ, ਚੁੱਕ ਕੇ ਦੇਖ ਇਹਨੂੰ, ਆਪਾਂ ਕੱਢੀਏ ਬਾਹਰ, ਨਿਕਲਦਾ।
ਚੱਲ, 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 ਲਾਹ ਦੇ, ਲਾਹ ਦੇ, ਲਾਹ ਦੇ, ਲਾਹ ਦੇ, ਲਾਹ ਦੇ। ਠੀਕ ਆ, ਚੱਲ ਨਿਕਲ ਗਿਆ ਬਾਹਰ। ਹਾਂ, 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 ਵੈਰੀ ਗੁੱਡ। ਲੈ ਵੀ ਥੱਲੋਂ ਇਹੋ ਜਿਹਾ ਨਿਕਲਿਆ ਆ। ਹਾਂ, ਨਾਟ ਬਾਹਲੇ ਆ ਸੌਖੇ। ਚੱਲ, ਆਹ ਆ ਗਿਆ ਆਪਣਾ ਏਅਰ ਫਿਲਟਰ। ਲੈ, ਏਅਰ ਫਿਲਟਰ ਖੋਲ੍ਹਣ ਨੂੰ ਕੁਛ ਵੀ ਨਹੀਂ ਚਾਹੀਦਾ, ਪਰ ਏਅਰ ਫਿਲਟਰ ਤੱਕ ਪਹੁੰਚਣਾ ਹੀ ਔਖਾ ਸੀਗਾ।
ਕਿਹੜਾ ਫਿਲਟਰ ਹੈ?
ਆ ਵੀ ਇਹਦੇ ਵਿੱਚ ਆ, ਇਹਨੂੰ ਕੱਢ ਹਿਲਾ ਕੇ। ਆਹ ਨਿਕਲਿਆ ਆ। ਇਹ ਮੈਨੂੰ ਤਾਂ ਚੰਗਾ ਜਿਹਾ ਲੱਗਦਾ ਵੇਖਣ ਨੂੰ ਯਾਰ, ਕਿਹੜਾ ਪਾਇਆ? ਨਹੀਂ, ਆਮ ਹੀ ਆ, ਇੰਨਾ ਜਮਾਂ ਬੰਦ ਹੋਇਆ ਪਿਆ।
ਸਤਿ ਸ੍ਰੀ ਅਕਾਲ।
ਆਏ ਹਾਏ ਹਾਏ ਹਾਏ, ਖਤਮ ਹੋਇਆ ਪਿਆ ਜਮਾਂ ਹੀ ਓਏ।
ਫਿਰ ਛੱਡਿਆ ਕਿ?
ਹਾਂ ਜੀ।
ਸਤਿ ਸ੍ਰੀ ਅਕਾਲ ਹੀ ਆ।
ਜਮਾਂ ਖਤਮ ਆ, ਪਤਾ ਨਹੀਂ ਕਿਵੇਂ ਮੋਟਰਸਾਈਕਲ ਚੱਲੀ ਜਾਂਦਾ ਸੀਗਾ। ਸਾਹ ਤਾਂ ਇਹਦਾ ਬੰਦ ਹੋਇਆ ਪਿਆ ਜਮਾਂ। ਤੇ ਆਹ ਤੇ ਵਿੱਚੋਂ ਸਾਫ਼ ਹੀ ਪਿਆ, ਇਹਨੂੰ ਆਪਾਂ ਸਾਫ਼ ਕਰ ਲਈਏ ਫਿਰ ਵੀ। ਤੇ ਇੱਧਰ ਜਾਂਦੀ ਹੈ ਹਵਾ ਸਾਰੀ ਇੰਜਨ ਨੂੰ, ਠੀਕ ਆ। ਲੈ, ਇਹਦੇ ਵਾਸਤੇ ਸਾਨੂੰ ਘੱਟੋ ਘੱਟ 20 ਕਾਬਲੇ ਖੋਲ੍ਹਣੇ ਪਏ ਆ ਇੱਥੇ ਪਹੁੰਚਣ ਵਾਸਤੇ, ਹਨਾ? 20 ਤਾਂ ਹੋਣਗੇ ਸਾਰੇ। ਗਿਣ ਕੇ ਕਿੰਨੇ ਹੋਏ ਆ? ਕਿੰਨੇ ਲਿਆਈ ਉਰੇ? ਇਹ ਇੰਨੇ ਕਾਬਲੇ ਖੋਲ੍ਹਣੇ ਪਏ ਤਕਰੀਬਨ। 9, 10, 11, 12, 13, 14, 15, 16, 20 ਹੈਗੇ ਆ, ਜ਼ਿਆਦਾ ਹੋਣਗੇ।
25 ਕਾਬਲੇ।
20, 24, 25 ਕਾਬਲੇ ਖੋਲ੍ਹ ਕੇ ਆਪਾਂ ਇੱਥੇ ਪਹੁੰਚ ਗਏ। ਚੱਲ ਕੋਈ ਗੱਲ ਨਹੀਂ, ਆਪਾਂ ਸਫਲ ਹੋ ਗਏ ਆ। ਔਖਾ ਕੰਮ ਆਪਾਂ ਕਰ ਲਿਆ। ਬਾਕੀ ਆਪਾਂ ਨੂੰ ਮੁਗਲੈਲ ਫਿਲਟਰ ਚੇਂਜ ਕਰਨ 'ਚ ਕੋਈ ਡਿੱਕਾ ਨਹੀਂ, ਬਸ ਏਅਰ ਫਿਲਟਰ ਦਾ ਡਿੱਕਾ ਸੀਗਾ। ਐਂ ਵੀ ਸੋਹਣਾ ਲੱਗਦਾ ਯਾਰ। ਲੈ ਚਲਾ ਕੇ ਵੇਖੀਏ, ਸੀਟ ਕਿੱਥੇ ਰੱਖੇਗਾ? ਸੀਟ ਲੱਗਣੀ ਨਹੀਂ ਉਹਦੇ ਬਿਨਾਂ, ਉਹ ਫਿਟਿੰਗ ਨਹੀਂ ਆਉਂਦੀ ਸੀਟ ਦੀ। ਚੱਲ ਆਪਾਂ ਹੁਣ ਉਹ ਸਾਫ਼ ਕਰੀਏ ਇਹਨੂੰ ਪਹਿਲਾਂ। ਆਹ ਟੈਂਕੀ ਟੂੰਕੀ ਕਰਤੀ ਸਾਫ਼ ਆਪਾਂ, ਜਮਾਂ ਵਧੀਆ ਬਣ ਗਿਆ। ਆਹ ਏਅਰ ਕਲੀਨਰ ਜਿਹਦੇ ਵਿੱਚ ਪਾਉਣਾ, ਇਹਨੂੰ ਪੂਰਾ ਐਨ ਸਾਫ਼ ਕਰਤਾ, ਨਜ਼ਾਰਾ ਹੀ ਬਣ ਗਿਆ। ਇੱਧਰ ਹੀ ਮਿੱਟੀ ਮੁੱਟੀ ਕੱਢਤੀ ਆ। ਆਹ ਜਿਹੜੀ ਟੈਂਕੀ ਬਣੀ ਆ ਨਾ, ਮੈਨੂਫੈਕਚਰ ਇਹ ਵੀ TVS motor company, ਯਾਨੀ ਕਿ TVS ਦਾ ਤੇ BMW motor ਸਮਾਨ ਤਕਰੀਬਨ ਮਿਲਦਾ ਜੁਲਦਾ ਜਿਹਾ ਹੀ ਆ। ਇੰਜਣ ਵੀ ਦੋਵਾਂ ਦਾ ਸੇਮ ਹੀ ਆ ਤੇ ਫਿਲਟਰ ਫੁਲਟਰ ਵੀ ਉਹੀ ਪੈਂਦੇ ਆ। ਬਸ ਉਹ ਥੋੜ੍ਹਾ ਜਿਹਾ ਊਂ ਸ਼ੇਪ ਦਾ ਫਰਕ ਪਾਇਆ, ਤਕਰੀਬਨ 90% ਉਹੀ ਚੀਜ਼ ਹੈ। ਹਾਂ, ਕਰ ਲਾ ਖੁੱਲ੍ਹ ਕੇ ਇੱਧਰ ਕੁਛ ਤੂੰ। ਹੁਣ ਆਪਾਂ ਆਹ ਨਟ ਖੋਲ੍ਹ ਕੇ ਤੇ ਥੱਲੜੇ ਪਾਸੋਂ ਆਪਾਂ ਇੱਕ ਨਟ ਖੋਲ੍ਹਣਾ ਮੁਗਲੈਲ ਕੱਢਣ ਵਾਸਤੇ, ਫਿਰ ਪੁਰਾਣਾ ਮੁਗਲੈਲ ਕੱਢ ਦੇਣਾ, ਫਿਰ ਹੌਲੀ ਹੌਲੀ ਸਾਫ਼ ਹੋ ਜਾਊਗਾ ਤੇ ਫਿਰ ਪਾਵਾਂਗੇ ਆਪਾਂ ਨਵਾਂ। ਖੋਲ੍ਹ ਦੇ ਭਲਵਾਨਾ, ਖੋਲ੍ਹ ਦੇ ਕਰਾਂ। ਐਂ ਜੇ ਲੱਗਦਾ ਹੁਣ ਹੋਰ ਹੀ ਲੰਡਾ ਜਿਹਾ। ਨਹੀਂ ਤਾਂ ਐਂ ਵੀ ਠੀਕ ਲੱਗਦਾ ਯਾਰ, ਇੰਨਾ ਨਹੀਂ ਮਾੜਾ ਲੱਗਦਾ। ਕੱਲੀ ਟੈਂਕੀ, ਆਹ ਟੈਂਕੀ ਵੱਡੀ ਨਾ ਕਰਾ ਲਈਏ ਇਹਦੀ, 15 ਲੀਟਰ ਦੀ ਬਣਵਾ ਲਈਏ ਲਾਹ ਕੇ। ਆਹ ਹੁਣ 11-12 ਲੀਟਰ ਤੇਲ ਪੈਂਦਾ ਇਹ 'ਚ।
ਲੈ ਵੀ ਤੇਲ ਕੱਢਤਾ, ਕਿਲੋਮੀਟਰਾਂ ਹਿਸਾਬ ਨਾਲ ਤਾਂ ਘੱਟ ਹੀ ਚੱਲਿਆ, ਪਰ ਤੇਲ ਕਹਿੰਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਚੱਲਿਆ। ਵੈਸੇ ਥੋੜ੍ਹਾ ਖਰਾਬ ਹੋ ਗਿਆ ਤੇਲ ਥੋੜ੍ਹਾ ਜਿਹਾ। ਆਹ ਨਰੈਣ ਸਿੰਘ ਡਾਕਟਰ ਨੇ ਆਪਦੇ
ਫਿਲਟਰ ਪਾਤਾ ਨਵਾਂ।
ਫਿਲਟਰ ਪਾਤਾ ਨਰੈਣ ਸਿੰਘ ਡਾਕਟਰ ਵੀ ਫਿਲਟਰ ਪਾਉਂਦੇ ਹੁਣ।
ਸਾਡੇ ਸਾਡੇ ਆਹ ਚੱਕ ਬਣਾ ਤਾਂ।
ਆਹ ਕਰ ਪੱਤੀ ਜੀ ਤਾਂਹ ਨੂੰ ਕਰਦੇ।
ਹਾਂ, ਹੁਣ ਜਾਣ।
ਇੰਨੇ ਬੰਦੇ ਇਕੱਠੇ ਹੋ ਗਏ ਤਾਂ ਹੱਥੋਂ ਹੱਥੀ ਸਰਵਿਸ ਕਰ ਦੇਣੀ ਹੁਣੇ।
ਨਹੀਂ ਬਾਈ, ਹਜੇ ਟੇਢਾ।
ਹੈਂ?
ਛੱਡ ਦੇ ਤੂੰ, ਛੱਡ ਦੇ ਇੱਧਰ।
ਲਓ ਜੀ।
ਨਰੈਣ ਸਿੰਘ ਖੁਦ ਆਪ ਕਰਨਗੇ ਸਾਰੇ ਆਪਦੇ ਹੱਥੀਂ।
ਆ ਲੈ।
ਹੈਂ? ਹਜੇ ਇੱਧਰ ਨੂੰ ਜਾਣਾ ਨਰੈਣ। ਇਹ
ਖੜੇ ਹਲੇ ਟੱਕ ਜੇ ਹੁੰਦੇ, ਟੱਕ ਜੇ ਚ ਪਊਗਾ। ਥੱਲੇ, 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 ਥੱਲੇ।
ਥੱਲੇ ਉੱਪਰੋਂ ਠਾਹ ਨੂੰ ਪੈਣਾ।
ਖੜ ਜਾ ਹੁਣ।
ਇਹ ਉੱਪਰੋਂ ਠਾਹ ਨੂੰ ਪੈਣਾ। ਇੱਥੋਂ ਨੱਪਣਾ ਪੈਂਦਾ ਇੱਥੋਂ। ਪੈ ਗਿਆ?
ਨਹੀਂ, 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 ਇੱਕ ਮਿੰਟ ਛੱਡਿਓ।
ਫਿਲਟਰ ਦੀ ਫਿਟਿੰਗ ਨਹੀਂ ਆ ਰਹੀ, ਸਾਰੇ ਆਪੋ ਆਪਣੇ ਸੁਝਾਅ ਦੇ ਰਹੇ ਆ। ਕੋਈ ਖੋਲ੍ਹ ਤਾਂ ਅਸੀਂ ਮਿੰਟਾਂ ਹੀ ਦਿੱਤਾ ਸੀਗਾ। ਕੋਈ ਗੱਲ ਨਹੀਂ, ਬੰਦੇ ਬਹੁਤ ਆ।
ਨਹੀਂ ਪਿਆ ਨਹੀਂ।
ਨਹੀਂ, ਨਹੀਂ।
ਪੈ ਗਿਆ ਜੀ, ਪੈ
ਪੈ ਗਿਆ, ਜੇ ਤਾਂ ਲੌਕ ਲੱਗ ਗਿਆ ਸਹੀ, ਫਿਰ ਤਾਂ ਪੈ ਗਿਆ।
ਦੱਸੋ।
ਇੱਧਰ ਲਾ।
ਲਾ ਦੇ ਲੌਕ ਇੱਧਰਲਾ ਵੀ, ਟਿਕ ਹੋ ਜੇ ਕਰਾਂ। ਫਿਰ ਇੱਧਰੋਂ ਸਹੀ ਵੀ
ਕਿੱਥੇ ਮਗਲੈਲ ਆਪਾਂ ਹੀ ਦਿੰਦੇ।
ਆਓ ਬੱਲੇ, ਲੈ ਔਖਾ ਕੰਮ ਆਪਾਂ ਕਰ ਲਿਆ, ਏਅਰ ਫਿਲਟਰ ਫਿੱਟ ਕਰਤਾ ਪਾ ਕੇ। ਪਹਿਲਾਂ ਵਾਲਾ ਏਅਰ ਫਿਲਟਰ ਜਮਾਂ ਹੀ ਆਪਣਾ ਹੀ ਗਰਲਾਬ ਕਿੰਨਾ ਬੰਦ ਸੀ, ਖੋਲ੍ਹੀਂ ਇਹਨੂੰ।
ਇਹ ਤਾਂ ਹਜੇ ਆਪਾਂ
ਐਂ ਲੱਗਦਾ ਵੀ ਇਹਨੂੰ ਹਵਾ ਕਿੱਥੋਂ ਦੀ ਮਿਲਦੀ ਸੀ ਇਹਨੂੰ। ਲੈ, ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਜੀ। ਹੁਣ ਦੇਖੀ ਕਰਾਂ ਮੋਟਰਸਾਈਕਲ ਆਪਣਾ ਉੱਡੂ ਉੱਡੂ ਕਰੂਗਾ ਹੁਣ, ਉੱਡੂ ਉੱਡੂ।
ਆਪ ਹੀ ਆ ਜਾਣਾ ਮਗਲੈਲ ਤਾਂ, ਜਦੋਂ ਮਗਲੈਲ ਪੈ ਗਿਆ।
ਹਾਂ, ਬਹੁਤ ਮਿੱਟੀ ਐ ਇਹਦੇ ਵਿੱਚ, ਜਮਾਂ ਦਿਸੀ ਜਾਂਦਾ ਬੰਦ ਹੋਇਆ ਪਿਆ ਜਮਾਂ ਹੀ। ਹੁਣ ਆਪਾਂ ਹੌਲੀ ਹੌਲੀ ਸਾਰਾ ਕੁਝ ਕੱਸ ਦਈਏ ਕਰਾਂ, ਹੈਂ। ਏਅਰ ਫਿਲਟਰ ਕਰਤਾ ਫਿੱਟ ਤੇ ਹੁਣ ਆਪਾਂ ਟੈਂਕੀ ਕਰਨੀ ਹੈ ਬਚਾ ਕੇ ਗਰਲਾ, ਕਾਹਲੀ ਨਾ ਕਰੀਂ, ਪਲਾਸਟਿਕ ਜਿਹੀ ਹੈ।
ਮਾੜਾ ਹੈਂਡਲ ਗਾਂਹ ਪਿਛਾਂਹ ਕਰ ਦੇ।
ਤੇ ਹੈਂਡਲ ਮੈਂ ਕਰਦਾ ਸੈੱਟ ਕਰਕੇ, ਹੌਲੀ ਹੌਲੀ ਨਾ ਤਰੀਕੇ ਨਾਲ ਨੂੰ ਕਰੀਏ ਫਿੱਟ ਆਪਾਂ। ਨਟ ਕੱਸਣੇ ਤਾਂ ਨਹੀਂ ਬਾਹਲੇ ਔਖੇ ਤੇ ਕੇਰਾਂ ਨੂੰ ਸਹੀ ਥਾਂ ਤੇ ਲਿਆਉਣਾ ਔਖਾ ਕੰਮ ਆ ਬਸ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੱਲ, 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 ਸੈੱਟ ਹੈ।
ਇੱਧਰ ਖਿੱਚ ਲੈ।
ਬਾ, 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 ਆ ਗਿਆ ਟਿਕਾਣੇ ਤੇ।
ਬਸ, ਹੁਣ ਆਪਾਂ ਇਹਦੇ ਸਾਰੇ ਨਟ ਕੱਸ ਦਿੰਨੇ ਆ। ਟੈਂਕੀ ਹੋ ਗਈ ਫਿੱਟ ਤੇ ਬਣ ਗਿਆ BMW।
2 ਮਿੰਟ ਰਹਿ ਗਏ।
ਹੈਂ? ਇੱਧਰ ਤੇਲ ਵੀ ਆਪਣਾ ਤੌਂਕਾ, ਤੌਂਕਾ, ਤੌਂਕਾ ਹਜੇ ਡਿੱਗੀ ਜਾਂਦਾ, ਡਿੱਗੀ ਜਾਂਦਾ।
ਕੱਸ ਦੇ ਹੁਣ ਲੱਗੀ।
ਟੈਂਕੀ ਟੂੰਕੀ ਕੱਸਤੀ ਆ ਜਮਾਂ, ਨਟ ਕਾਬਲੇ ਬਹੁਤ ਸੀ, ਮਗਲੈਲ ਆਪਾਂ ਪਾਤਾ ਹੈ। ਇਹਨਾਂ ਦੇ 1.7 ਪਾਉਣਾ ਚਾਹੀਦਾ ਵੀ 2 ਨਹੀਂ ਪੂਰਾ ਪੈਂਦਾ, ਬਾਕੀ ਵੇਹਣੇ ਪਾ ਕੇ ਬਾਅਦ ਚ। ਇੰਨਾ ਹੀ ਕੰਮ ਸੀ ਸਰਵਿਸ ਦਾ, ਅੱਧਾ ਘੰਟਾ ਲੱਗਾ ਸਾਰਾ। ਹੋ ਗਿਆ 1.7 ਪੂਰਾ ਇੰਨਾ?
ਨਹੀਂ ਹਜੇ।
ਹਾਂ, ਥੋੜ੍ਹਾ ਜਿਹਾ ਹੋਰ ਪਾ ਦੇ। ਲੈ, ਅਖੇ BMW ਵਾਲੇ 8000 ਲੈਂਦੇ ਸਰਵਿਸ ਦਾ, ਇਹ 2400 ਰੁਪਈਏ ਚ ਘਰੇ ਕਰ ਲਈ, 1 ਘੰਟਾ ਸਾਨੂੰ ਲੱਗਾ ਨਹੀਂ ਆ।
ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਰਹਿੰਦਾ ਪਾਉਣਾ।
ਪਾ ਦੇ, ਪਾ ਦੇ, ਇਹ ਵੀ ਪਾ ਦੇ, ਜਿਹੜਾ ਰਹਿੰਦਾ ਥੋੜ੍ਹਾ ਜਿਹਾ।
ਹੈਲੋ।
ਠੀਕ ਆ।
ਹਾਂ ਹਾਂ, ਸੈੱਟ ਆ, ਸੈੱਟ ਆ। ਜਾ।
ਇਹ ਤਾਂ
ਲੈ, ਸਾਰਾ ਕੁਝ ਕਰਤਾ ਆਪਾਂ, ਮੁਗਲੈਲ ਬਦਲਤਾ, ਮੁਗਲੈਲ ਫਿਲਟਰ ਪਾਤਾ, ਏਅਰ ਫਿਲਟਰ ਪਾਤਾ, ਸਾਰੇ ਨਟ ਕਾਬਲੇ ਕੱਸਤੇ, ਇਕੱਲੀ ਸੀਟ ਰੱਖਣ ਵਾਲੀ ਹੈ। ਆਹ ਲਓ ਜੀ, ਸਰਵਿਸ ਕਰਕੇ ਕਹਿੰਦੇ ਆਪਾਂ ਮੋਟਰਸਾਈਕਲ ਕਰਤਾ ਸਟਾਰਟ। ਆਵਾਜ਼ ਦਾ ਥੋੜ੍ਹਾ ਜਿਹਾ ਫਰਕ ਲੱਗਦਾ ਯਾਰ ਮੈਨੂੰ ਏਅਰ ਫਿਲਟਰ ਬਦਲਣ ਨਾਲ ਨਾ। ਬਾਕੀ ਚਲਾ ਕੇ ਵੇਖਾਂਗੇ ਆਪਾਂ।
ਮਾੜਾ ਮੋਬਾਈਲ ਬੰਦ ਕਰਕੇ।
ਲਓ ਜੀ, ਸਰਵਿਸ ਆਪਣੀ ਪੂਰੀ ਹੋ ਗਈ। ਕੁਛ ਵੀ ਨਹੀਂ ਕੰਮ ਯਾਰ, ਐਵੇਂ ਆਪਾਂ ਭੱਜੇ ਫਿਰਦੇ ਆਂ।
ਬਹੁਤ ਫਰਕ ਮਾੜਾ ਸਿੱਧਾ ਕਰੀ। ਹੁਣ ਤਾਂ ਤਾਂ ਚੜ ਗਿਆ
ਜੇ ਪੈਸੇ ਬਚਾਉਣੇ ਆ, ਥੋੜ੍ਹੀ ਜਿਹੀ ਹਿੰਮਤ ਕਰੋ ਤੇ ਬਚ ਹੀ ਜਾਂਦੇ ਆ।
ਤਾਂ ਚੜ ਗਿਆ।
8000 ਵਾਲੀ ਸਰਵਿਸ 2400 ਰੁਪਏ 'ਚ, ਸਾਰਾ ਕੁਛ ਓਰੀਜਨਲ ਪਾ ਕੇ, ਕੋਈ ਸਮਾਨ ਆਪਾਂ ਦੇਸੀ ਨਹੀਂ ਪਾਇਆਗਾ।
ਚੜ ਬੰਦ ਕੀਤੇ ਤਾਂ ਆ ਲਿਜਾਣੀ।
ਲੈ, ਸਰਵਿਸ ਹੋ ਗਈ ਹੈ, ਮੋਟਰਸਾਈਕਲ ਜਮਾਂ ਓਕੇ ਕਰਤਾ ਆਪਾਂ, ਸੀਟ ਸੂਟ ਕੱਸਤੀ ਆ, ਸੈੱਟ ਆ ਕੰਮ। ਹੁਣ ਗੇੜਾ ਦੇ ਕੇ ਦੇਖਦੇ ਆ ਇਹਨੂੰ, ਕੋਈ ਚੱਲਣ 'ਚ ਪਿਆ ਫਰਕ। ਸੋਹਣਾ ਜਿਹਾ ਲੱਗੀ ਜਾਂਦਾ ਮੈਨੂੰ ਤਾਂ ਐ ਖੜਾ ਹੁੰਦਾ। ਨਹੀਂ, ਠੀਕ ਆ ਯਾਰ, ਬਹੁਤ ਪਿਕਅਪ ਦਾ ਫਰਕ ਪੈ ਗਿਆ। ਹੁਣ ਤਾਂ ਐਂ ਲੱਗਦਾ ਵੀ ਜਿਵੇਂ ਕੋਈ ਤੇਲ ਜਿਹਾ ਵਧਾਇਆ ਹੁੰਦਾ। ਸੈੱਟ ਆ ਕੰਮ। ਸਹੀ ਆ।